Ajay Banga ਦੀਆਂ ਆਹ ਤਸਵੀਰਾਂ ਦੁਨੀਆ ਭਰ ਦੇ ਵਿੱਚ ਬਹੁਤ ਘੁੰਮਦੀਆਂ ਨੇ। ਅਸਲ ਦੇ ਵਿੱਚ ਇਹ ਸ਼ਖਸੀਅਤ ਹੈ ਕੌਣ ਨੇ? ਜਿਨ੍ਹਾਂ ਨੂੰ ਨਹੀਂ ਪਤਾ, ਮੈਂ ਦੱਸ ਦਿੰਦਾ ਇਹ ਹੈ ਕੌਣ ਨੇ ਤੇ ਕਿਵੇਂ ਇਹਨਾਂ ਦੇ ਕਾਰਨ ਅੱਜ ਦੁਨੀਆ ਭਰ ਦੇ ਵਿੱਚ ਵਰਲਡ ਸਟੇਜ ਦੇ ਉੱਤੇ ਜਿਹੜੀ ਆਪਣੀ ਪੱਗ ਹੈ, ਉਹਨੂੰ ਰਿਪਰੈਜ਼ੈਂਟ ਕਰਨ ਦੇ ਨੇ। Ajay Banga ਆ, ਉਹ ਵਰਲਡ ਬੈਂਕ ਦੇ ਪ੍ਰਧਾਨ ਆ, ਪਹਿਲਾਂ ਮਾਸਟਰ ਕਾਰਡ ਦੇ CEO ਵੀ ਰਹਿ ਚੁੱਕੇ ਆ। ਪਿਛਲੇ ਕੁਝ ਦਿਨਾਂ ਤੋਂ ਜਿਹੜੀ G7 ਜਥੇਬੰਦੀ ਆ, ਉਹਨਾਂ ਦੀਆਂ ਮੁਲਾਕਾਤਾਂ ਚੱਲਣ ਦੀਆਂ ਨੇ। G7 ਉਹ ਜਥੇਬੰਦੀ ਹੈ ਜਿਹਦੇ ਵਿੱਚ ਦੁਨੀਆ ਦੇ ਸੱਤ ਸਭ ਤੋਂ ਅਮੀਰ ਦੇਸ਼ ਆ। ਹਰ ਸਾਲ ਇਹ ਇਕੱਠੇ ਹੁੰਦੇ ਆ ਅਰਥ ਵਿਵਸਥਾ ਤੇ ਚਰਚਾ ਕਰਨ ਵਾਸਤੇ ਜਾਂ ਬਾਕੀ ਜਿਹੜੇ ਰਾਜਨੀਤਿਕ ਮੁੱਦੇ ਆ, ਉਹਨਾਂ ਦੇ ਉੱਤੇ ਚਰਚਾ ਕਰਨ ਵਾਸਤੇ। G7 ਦੇ ਵਿੱਚ Canada, America, UK, France, Italy, Germany ਤੇ Japan ਵਰਗੇ ਦੇਸ਼ ਆਉਂਦੇ ਨੇ।
Confident that their money is best
ਆਹ ਜਿਹੜੀ ਤਸਵੀਰ ਹੈ, ਕਾਫੀ ਵਾਇਰਲ ਹੁੰਦੀ ਹੈ ਜਦੋਂ ਇਟਲੀ ਦੀ ਪ੍ਰਧਾਨ ਮੰਤਰੀ ਮਲੋਨੀ Ajay Banga ਨੂੰ ਮਿਲਦੀ ਹੈ। ਇਹਦੇ ਚਿਹਰੇ ਤੇ ਤੁਸੀਂ ਖੁਸ਼ੀ ਦੇਖੋ, ਕਿਉਂਕਿ Ajay Banga world bank ਦਾ ਪ੍ਰਧਾਨ ਹੈ। ਤਕਰੀਬਨ ਹਰ ਦੇਸ਼ ਦੇ ਜਿਹੜੇ ਲੀਡਰ ਨੇ, ਉਹਨਾਂ ਦੇ ਨਾਲ ਮੁਲਾਕਾਤ ਹੁੰਦੀ ਹੈ ਤੇ ਹਰ ਜਗ੍ਹਾ ਦੇ ਉੱਤੇ ਆਪਣੀ ਜਿਹੜੀ ਪੱਗ ਆ, ਉਹ ਪਹੁੰਚਦੀ ਹੈ। ਰਿਪਰੈਜ਼ੈਂਟੇਸ਼ਨ ਬਹੁਤ ਮਾਇਨੇ ਰੱਖਦੇ ਆ, ਕਿਉਂਕਿ ਹਰ ਕਿਸੇ ਨੂੰ ਤੇ ਪਤਾ ਨਹੀਂ ਆ ਆਪਾਂ ਕੌਣ ਹੈ, ਆਪਾਂ ਕਿੱਥੋਂ ਆਉਂਦੇ ਆ, ਆਪਣਾ ਬੈਕਗ੍ਰਾਉਂਡ ਕੀ ਆ, ਆਪਣਾ ਇਤਿਹਾਸ ਕੀ ਹੈ। ਜਦੋਂ ਇੰਨੇ ਵੱਡੇ ਲੈਵਲ ਦੇ ਉੱਤੇ ਆਪਣਾ ਕੋਈ ਬੰਦਾ ਪ੍ਰਭਾਵ ਪਾਉਂਦਾ, ਫਿਰ।